ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਕਨੇਡਾ ਵਿੱਚ ਬਿਜਲੀ ਦੀ ਸਪਲਾਈ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਕਿ ਕਿਸ ਤਰੀਕੇ ਨਾਲ ਲਾਈਨਾਂ ਤੋਂ ਗਿਆਰਾਂ ਕੇਵੀ ਲਾਈਨ ਤੋਂ ਟਰਾਂਸਫਾਰਮਰ ਤੇ ਟਰਾਂਸਫਾਰਮਰਾਂ ਤੋਂ ਘਰਾਂ ਨੂੰ ਸਪਲਾਈ ਦਿੱਤੀ ਜਾਂਦੀ ਹੈ। ਦੋਸਤੋ, ਕਨੇਡਾ ਵਿੱਚ ਜ਼ਿਆਦਾਤਰ ਨਾ ਜਿਹੜੇ ਪੋਲ ਨੇ ਉਹ ਲੱਕੜ ਦੇ ਹੀ ਵਰਤੇ ਜਾਂਦੇ ਨੇ। ਲਗਭਗ ਇਹ ਚਾਲੀ ਇੰਚ ਦੇ ਕਰੀਬ ਇਹਨਾਂ ਦੀ ਪਾਇਆ ਡਾਇਆ ਜਿਹਾ ਹੁੰਦਾ ਜਿਹੜਾ ਚਾਲੀ ਇੰਚ ਦੇ ਕਰੀਬ। ਵਰਟੀਕਲ ਲਾਈਨਾਂ ਇੱਕ ਪੋਲ ਤੇ ਦੋ ਦੋ ਤਿੰਨ ਤਿੰਨ, ਆਹ ਜਿਵੇਂ ਦਿਖਾਵਾਂ, ਦੋ ਦੋ ਤਿੰਨ ਤਿੰਨ ਵਰਟੀਕਲ ਲਾਈਨਾਂ ਹੁੰਦੀਆਂ ਨੇ। ਵਰਟੀਕਲ ਲਾਈਨਾਂ ਤੋਂ ਬਾਅਦ ਜੈਂਪਰ ਪਾ ਕੇ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇੰਡੀਆ 'ਚ ਆਉਂਦਾ ਸਪਲਾਈ ਲਿਆਂਦੀ ਜਾਂਦੀ ਆ। ਉਸ ਤੋਂ ਬਾਅਦ ਫੀਮੇਲ ਲਾਏ ਜਾਂਦੇ ਨੇ ਦੋ ਸਿਰਫ, ਜਿਵੇਂ ਜੀਓ ਸਵਿੱਚ ਆ ਨਾ ਆਪਣੇ ਇੱਥੇ, ਜੀਓ ਸਵਿੱਚ ਨਹੀਂ ਹੈ ਇੱਥੇ, ਦੋ ਫੀਮੇਲ ਲਾਏ ਜਾਂਦੇ ਨੇ, ਉਹਦੇ ਵਿੱਚ ਗਿਆਰਾਂ ਕੇਵੀ ਦਾ ਫਿਊਜ਼ ਲਾਇਆ ਜਾਂਦਾ ਤਾਂ ਜੋ ਇਹ ਚੱਲਦੀ ਲਾਈਨ ਵਿੱਚ ਵੀ ਕੰਮ ਕਰ ਸਕਣ। ਫਿਊਜ਼ ਯੂਨਿਟ ਤੋਂ ਐਕਸਐਲਪੀ ਕੇਬਲ ਕਵਰਡ ਕਰਕੇ ਨਾਲ ਨਾਲ ਦੇਖੋ ਜਿਵੇਂ ਨਾ ਆ ਲਿਆ ਆ ਪੋਲ ਦੇ ਨਾਲ ਨਾਲ ਕਵਰਡ, ਉੱਪਰੋਂ ਕਵਰ ਕੀਤੀ ਹੋਈ ਆ। ਉਸ ਤੋਂ ਬਾਅਦ ਸਬ ਸਟੇਸ਼ਨ ਬਣਾਇਆ ਹੋਇਆ, ਛੋਟੇ ਸਬ ਸਟੇਸ਼ਨ ਕਵਰਡ ਨੇ ਇਹ ਜਿਹੜੇ ਸਬ ਸਟੇਸ਼ਨ ਨੇ, ਜਿਵੇਂ ਪੱਚੀ ਸੌ ਕੇਵੀ ਦੇ ਟਰਾਂਸਫਾਰਮਰ ਇਕਾਹਠ ਛੇ ਇਕਾਹਠ ਸੌ ਅੱਠ ਕਿਲੋਗ੍ਰਾਮ ਦਾ ਇਹ ਟਰਾਂਸਫਾਰਮਰ ਕਵਰਡ ਆ। ਉਹ ਟਰਾਂਸਫਾਰਮਰ ਤੋਂ ਯਾਨੀ ਥ੍ਰੀ ਸਟੋਰੀ ਜਿਵੇਂ ਬਿਲਡਿੰਗਾਂ ਨੇ ਇੱਥੇ ਕਿਰਾਏ ਤੇ ਹੀ ਨੇ ਜ਼ਿਆਦਾਤਰ ਨਾ, ਥ੍ਰੀ ਸਟੋਰੀ ਬਿਲਡਿੰਗਾਂ ਨੂੰ ਇੱਕ ਏਰੀਏ ਦੇ ਵਿੱਚ ਸਪਲਾਈ ਦਿੱਤੀ ਜਾਂਦੀ ਆ। ਇੱਥੇ ਇਹ ਵਰਣਨਯੋਗ ਆ ਵੀ ਗਿਆਰਾਂ ਕੇਵੀ ਤੇ ਤਾਂ ਫਿਊਜ਼ ਲੱਗੇ ਹੋਏ ਨੇ, ਐਲਟੀ ਵਾਲੀ ਸਾਈਡ ਫਿਊਜ਼ ਨਹੀਂ ਹੁੰਦੇ। ਤੇ ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਦੋ ਸੌ ਵੀਹ ਵੋਲਟ ਸਪਲਾਈ ਘਰਾਂ ਨੂੰ ਜਾਂਦੀ ਆ, ਪਰੰਤੂ ਇੱਥੇ ਇੱਕ ਸੌ ਦਸ ਵੋਲਟ ਸਪਲਾਈ ਘਰਾਂ ਨੂੰ ਜਾਂਦੀ ਆ ਤਾਂ ਜੋ ਜਾਨੀ ਨੁਕਸਾਨ ਨਾ ਹੋ ਸਕੇ। ਇੱਕ ਹੋਰ ਗੱਲ, ਇੱਥੇ ਜਿਹੜੇ ਚੱਲਦੀ ਲਾਈਨ ਤੇ ਹੀ ਕੰਮ ਕਰ ਲੈਂਦੇ ਨੇ, ਜਿਵੇਂ ਕਿ ਇਨਸੂਲੇਟਡ ਸਟਿੱਕਾਂ ਨੇ, ਇਨਸੂਲੇਟਡ ਸਟਿੱਕਾਂ ਦੇ ਦੋਨੇ ਪਾਸੇ ਪਲਾਸ ਦੀ ਤਰ੍ਹਾਂ ਹੈ ਨਾ, ਤੇ ਉਹਦੇ ਨਾਲ ਫੜ ਕੇ ਇੱਕ ਪਾਸਿਓਂ ਪੰਜ ਪੰਜ ਫੁੱਟ ਦੀਆਂ ਇਨਸੂਲੇਟਡ ਸਟਿੱਕਾਂ ਮੰਨ ਲਓ, ਤੇ ਉਹ ਫੜ ਕੇ ਉਹਦੇ ਨਾਲ ਇੱਕ ਪਾਸਿਓਂ ਫੜ ਕੇ ਉਹ ਦੂਸਰੇ ਪਾਸੇ ਉਹਨਾਂ ਨੂੰ ਫਿਊਜ਼ ਨੂੰ ਫੀਮੇਲ ਦੇ ਵਿੱਚ ਫਸਾ ਦਿੱਤਾ ਜਾਂਦਾ ਇਹ। ਇਸੇ ਤਰੀਕੇ ਨਾਲ ਗਿਆਰਾਂ ਕੇ ਵੀ ਜੈਂਪਰ ਨੇ ਜਿਹੜੇ, ਚੱਲਦੀ ਲਾਈਨ ਤੇ ਜ਼ਿਆਦਾ ਕੰਮ ਹੁੰਦਾ ਇੱਥੇ, ਉਸੇ ਤਰੀਕੇ ਨਾਲ ਸਟਿੱਕ ਨਾਲ ਫੜ ਕੇ ਗਿਆਰਾਂ ਕੇ ਵੀ ਦੇ ਜੈਂਪਰਾਂ ਨੂੰ ਚੱਲਦੀ ਲਾਈਨ ਤੇ ਕੰਮ ਕੀਤਾ ਜਾਂਦਾ। ਹੁਣ ਗੱਲ ਕਰੀਏ ਛੋਟੇ ਟਰਾਂਸਫਾਰਮਾਂ ਦੀ, ਸਿੰਗਲ ਫੇਸ ਟਰਾਂਸਫਾਰਮਰ ਜਿਵੇਂ ਘੱਟ ਘਰਾਂ ਦੀ ਇੱਕ ਇੱਕ ਘਰ ਵਾਸਤੇ ਸਪਲਾਈ ਆ ਜਿਹੜੀ, ਉਹ ਵੀ ਗਿਆਰਾਂ ਕੇ ਵੀ ਦਾ ਇੱਕ ਜੈਂਪਰ ਉੱਪਰੋਂ ਆਇਆ, ਉਸ ਤਰੀਕੇ ਨਾਲ ਫੀਮੇਲ ਲਾਏ ਦੋ, ਉਹਦੇ ਵਿੱਚ fuse unit ਗਿਆਰਾਂ ਕੇ ਵੀ ਫਿਊਜ਼ ਯੂਨਿਟ ਲਾਤਾ ਤੇ ਗਿਆਰਾਂ ਕੇ ਵੀ ਟਰਾਂਸਫਾਰਮਰ ਤੇ ਆ ਗਈ। ਉਸ ਤੋਂ ਬਾਅਦ ਐਲਟੀ ਸਾਈਡ ਦੇ ਵਿੱਚ ਜੈਂਪਰ ਕੱਢੇ ਤੇ ਜੈਂਪਰ ਐਲਟੀ ਲਾਈਨ ਨੂੰ ਇਸ ਤਰੀਕੇ ਨਾਲ ਦੇਖੋ, ਐਲਟੀ ਲਾਈਨ ਜਾ ਰਹੀ ਇਹ ਇਹਨਾਂ ਦਿੱਤਾ। ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਘਰਾਂ ਨੂੰ ਸਪਲਾਈ ਸਬ ਮੇਨਾਂ ਕੱਢ ਕੇ, ਉਹ ਦੇਖੋ ਸਾਹਮਣੇ ਜਿਵੇਂ ਘਰ ਨੇ, ਉਹਨਾਂ ਨੂੰ ਸਬ ਮੇਨਾਂ ਕੱਢ ਕੇ ਸਪਲਾਈ ਦਿੱਤੀ ਜਾਂਦੀ ਆ। ਪਰੰਤੂ ਐਲਟੀ ਸਾਈਡ ਤੇ ਫਿਊਜ਼ ਯੂਨਿਟ ਇੱਥੇ ਵੀ ਨਹੀਂ। ਇਹ ਜਿਹੜੀ ਸਪਲਾਈ ਆ ਇੱਕ ਸੌ ਦਸ ਯੂਨਿਟ ਦੇ, ਇੱਕ ਸੌ ਦਸ ਵੋਲਟ ਦੇ ਕਰੀਬ ਇਹ ਜਾਣੀ ਦੂਏ ਪਾਸੇ ਇਹ ਦਿੰਦੇ ਨੇ ਸਪਲਾਈ ਘਰਾਂ ਨੂੰ, ਤਾਂ ਜੋ ਜਾਨੀ ਨੁਕਸਾਨ ਨਾ ਹੋ ਸਕੇ। ਇਸ ਤਰੀਕੇ ਨਾਲ ਇਹਦਾ ਸੰਚਾਲਨ ਦਾ ਜਿਹੜਾ ਕਨੇਡਾ ਦੇ ਵਿੱਚ ਸੰਚਾਲਨ ਦਾ, ਬਿਜਲੀ ਸੰਚਾਲਨ ਦਾ ਇਹੀ ਤਰੀਕਾ। ਦੋਸਤੋ, ਇਸੇ ਤਰੀਕੇ ਦੀਆਂ ਮੈਂ ਜਾਣਕਾਰੀਆਂ ਤੁਹਾਨੂੰ ਹਰ ਰੋਜ਼ ਦਿੰਦਾ ਰਹੂੰਗਾ, ਪਰੰਤੂ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਦਾ ਜਾਇਆ ਕਰੋ, ਤਾਂ ਜੋ ਬਾਕੀ ਲੋਕਾਂ ਤੱਕ ਵੀ ਇਹ ਜਾਣਕਾਰੀਆਂ ਪਹੁੰਚਦੀਆਂ ਹੋ ਸਕਣ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।